ਸਤਿ ਸ਼੍ਰੀ ਅਕਾਲ ਜੀ। Proud to be Akali. ਇਹ ਉੱਤੇ ਲੱਗਿਆ ਹੋਇਆ ਇਹਦੇ ਉਹ ਕਾਗਜ਼ ਦਾ, ਜਦੋਂ ਪੱਟ ਕੇ ਹੇਠੋਂ ਨਿਕਲਦਾ ਬਾਪੂ ਬਾਦਲ ਸਾਹਿਬ ਤੇ ਪ੍ਰਧਾਨ ਜੀ। ਆਸ ਖਜ਼ਾਨਾ ਲੱਭਿਆ, ਲੱਭਦਾ ਲੱਭਦਾ ਹੋਰ ਚੀਜ਼ਾਂ ਤੇ ਲੱਭਿਆ ਖਜ਼ਾਨਾ 2007 ਦਾ, ਤੇ ਇੱਕ ਲੱਭਿਆ 3 ਮਾਰਚ 2007। ਇੱਥੇ ਆ ਜਾਣਾ 17 ਮਾਰਚ, 17, ਸਾਦਾ ਚੰਗਾ ਹੁੰਦਾ ਤੇ 2027, ਇੱਥੇ 17, ਇੱਥੇ 2027, ਇੱਥੇ ਅੱਗੇ ਪੈਣਾ ਸੁਖਬੀਰ ਸਿੰਘ ਤੇ ਇੱਥੇ ਪੈਣਾ ਪਹਿਲੀ ਵਾਰ ਤੇ ਕਮਲ ਧੂਰੀ ਦੇ ਇਹੀ ਬੈਂਡ ਲੱਗਣੇ ਆ। ਮੈਕ ਖਿੱਚ ਲਾ ਤਿਆਰੀ, ਹੁਣ ਤਾਂ ਆ ਗਿਆ ਬਸ। ਹੁਣ ਤਾਂ ਨੌਜਵਾਨ ਦਿਲਾਂ ਦੀ ਧੜਕਣ, ਜਿਹੜਾ ਮੁਲਕਾਂ ਚੋਂ ਲੋ ਦਾ ਗੇਅਰ ਪਿਆ ਸੀ ਬਾਹਰਲਿਆਂ ਚੋਂ, ਉੱਥੋਂ ਹੀ ਹਾਈ ਪਵਾਤਾ। ਹੁਣ ਅੱਗੇ ਜ਼ਿੰਮੇਵਾਰੀ ਝੋਟਿਆ ਤੇਰੀ ਹੈ, ਕਿਵੇਂ ਪੰਜਾਬ ਦਾ ਵਿਕਾਸ ਕਰਾਉਣਾ। ਅੱਜ ਦਾ ਲਾਈਵ ਇੰਨਾ ਕੁ ਸੀ। ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ ਆ, ਉਹ ਕੀ ਜਾਣਨਗੇ। ਇਹ ਲੋਕਾਂ ਦੇ ਭਾਅ ਦੀ ਆ ਸਟਿੱਕਰ, ਲੋਕਾਂ ਦੇ ਭਾਅ ਦੀ ਤਾਂ ਇਹ ਕੁਝ ਵੀ ਹੋ ਸਕਦਾ ਹੈ। ਜਿਸ ਤਨ ਲਾਗੇ ਸੋ ਤਨ ਜਾਣੇ। ਜਿਹੜਾ ਜਾਣਦਾ ਨਾ ਆਪਦੀ ਮਾਂ ਪਾਰਟੀ, ਜਿਸ ਪਾਰਟੀ 'ਚ ਰਹਿ ਕੇ ਉਸ ਪਾਰਟੀ ਦੀ ਖੈਰ ਖਵਾਹ ਮੰਗੀਏ। ਪਾਰਟੀ ਕੋਈ ਨਹੀਂ ਮਾੜੀ ਹੁੰਦੀ, ਜਿੱਥੇ ਰਹੀਏ ਉਹਦੀ ਸੁੱਖ ਮੰਗੀਏ ਤੇ ਆਪਦੇ ਨੇਤਾ ਦੀ ਸੁੱਖ ਮੰਗੀਏ। ਉਹ ਡੋਲੂ ਬੰਦੇ ਕੀ ਦੱਸਣਗੇ ਜਿਨ੍ਹਾਂ ਨੇ ਕੋਡ ਲੱਗਣ ਤੋਂ ਪਹਿਲਾਂ ਹੀ ਕੋਡੀ ਤੋਂ ਹੀ ਭੱਜ ਜਾਣਾ। ਤੇ ਜਿਹੜੇ ਸਰਕਾਰ 'ਚ ਆ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ, ਫੋਟੋ ਫਾਟੋ ਖਿੱਚ ਕੇ ਰਿਕਾਰਡ ਰੱਖ ਲਿਆ ਕਰੋ ਵੀ ਹੁਣ ਇਹ ਬਹਿ ਬਹਿ ਕੇ ਭੱਜਣਗੇ ਨਵੰਬਰ, ਅਕਤੂਬਰ ਨਵੰਬਰ 26 ਚ। ਜਿਹੜੇ ਅੱਜ ਹਰੇਕ ਪ੍ਰੋਗਰਾਮ ਦੇ ਨਾਲ ਖੜੇ ਆ, ਨਵੰਬਰ 26 ਚ ਵੇਖਾਂਗੇ ਕੌਣ ਖੜਦਾ। ਸਰਕਾਰ ਆਵੇ ਨਾ ਆਵੇ ਜਾਵੇ, ਇੱਥੇ ਤਾਂ ਆਹੀ ਹੈ, ਪ੍ਰਾਊਡ ਟੂ ਬੀ ਅਕਾਲੀ। ਇਹ ਤਾਂ ਨੌਜਵਾਨਾਂ ਦੀ ਉਮੀਦ। ਜੇ ਆਹ ਨਾ ਵੀ ਸਮਝੌਤਾ ਹੁੰਦਾ ਤਾਂ ਵੀ ਕੋਈ ਗੱਲ ਨਹੀਂ, ਜੇ ਹੋ ਗਿਆ ਤਾਂ ਬੈਟਰ then ਉਦੋਂ ਤਰੱਕੀ, ਜੇ ਨਾ ਹੋਊ ਤਾਂ ਵੀ ਕੋਈ ਗੱਲ ਨਹੀਂ। Thank you.